ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਿਰਕਾਂ ਵਾਲੀ। ਵਿਰਕਾਂ ਵਾਲੀ ਪਿੰਡ ਦੋਸਤੋ ਤਹਿਸੀਲ ਜੀਰਾ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਤੇ ਜਦੋਂ ਦੋਸਤੋ ਆਪਾਂ ਜੀਰੇ ਤੋਂ ਬਿਲਕੁਲ ਫਿਰੋਜ਼ਪੁਰ ਮੇਨ ਰੋਡ ਤੇ ਆਉਣੇ ਆ ਤੇ ਬਿਲਕੁਲ ਰਸਤੇ ਵਿੱਚ ਪੜਾਣਾ ਪਿੰਡ ਆਉਂਦਾ। ਪੜਾਣੇ ਪਿੰਡ ਤੋਂ ਬਿਲਕੁਲ ਆਪੋਜ਼ਿਟ ਪਿੰਡ ਵਿਰਕਾਂ ਵਾਲੀ ਤੁਸੀਂ ਖਾਸ ਵਿਜ਼ਿਟ ਕਰਨੀ ਆ। ਨਾਲ ਲੱਗਦੇ ਪਿੰਡ ਜਿਹੜੇ ਆ ਦੋਸਤੋ, ਹੋਲਾਂ ਵਾਲੀ ਪਿੰਡ ਨੇੜੇ ਆ, ਨਾਲ ਲੱਗਦੇ ਨੇ। ਗੋਗੋਆਣੀ ਪਿੰਡ ਆ ਇੱਕ ਪਾਸੇ ਦੋਸਤੋ, ਰੱਤਾ ਖੇੜਾ ਪਿੰਡ ਆ, ਰੱਤਾ ਗੁਲਾਬ ਸਿੰਘ ਪਿੰਡ, ਇਹ ਵੀ ਜਿਹੜਾ ਥੋੜੀ ਦੂਰੀ ਤੇ ਆ। ਤੇ ਥੋੜੀ ਜਿਹੀ ਅੱਗੇ ਜਾ ਕੇ ਦੋਸਤੋ ਇਸੇ ਰੋਡ ਦੇ ਉੱਪਰ ਲੋਹਗੜ੍ਹ ਤੇ ਇੱਕ ਪਾਸੇ ਸੁਰ ਸਿੰਘ ਪਿੰਡ ਆ ਜਾਂਦਾ। ਤੇ ਭਾਜੀ ਹਰਜਿੰਦਰ ਸਿੰਘ ਦੇ ਘਰ ਆਏ ਆ ਦੋਸਤੋ। ਘਰੇਲੂ ਪਸ਼ੂ ਆ, ਘਰੇਲੂ ਪਰਿਵਾਰ ਨੇ ਦੋਸਤੋ। ਇੱਕ ਜਿਹੜੀ ਇਹ ਮੱਝ niliravi ਦੀ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ niliravi ਦੀ ਮੱਝ ਦੋਸਤੋ ਸੇਲ ਕਰਨੀ ਆ, ਠੀਕ ਆ। ਸੋ ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਊਗੀ ਦੋਸਤੋ, ਤੁਸੀਂ ਨੰਬਰ ਬਿਲਕੁਲ ਸਕਰੀਨ ਤੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਬੜੇ ਸ਼ੌਂਕ ਨਾਲ ਦੋਸਤੋ ਇਹ ਕੱਟੀ ਪਾਲੀ ਆ, ਹੱਥੀਂ ਪਾਲੀ ਆ, ਬਿਲਕੁਲ ਘਰੇਲੂ ਆ। ਤੇ ਪਿਛਲੇ ਸੂਬਿਆਂ ਦਾ ਰਿਕਾਰਡ ਕੀ ਆ ਇਸ ਝੋਟੀ ਦਾ, ਇਸ ਮੱਝ ਦਾ, ਉਹ ਵੀ ਆਪਾਂ ਪੁੱਛ ਲਾਂਗੇ। ਭਾਜੀ ਹਰਜਿੰਦਰ ਸਿੰਘ ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਤੇ ਖਾਸ ਵਿਜ਼ਿਟ ਤੁਸੀਂ ਜਿਹੜੀ ਆ ਦੋਸਤੋ ਪਿੰਡ ਵਿਰਕਾਂ ਵਾਲੀ ਕਰਨੀ ਆ। ਜੀਰੇ ਤੋਂ ਕੋਈ 18 ਕਿਲੋਮੀਟਰ ਦੀ ਦੂਰੀ ਆ ਤੇ ਬਿਲਕੁਲ ਫਿਰੋਜ਼ਪੁਰ ਸ਼ਹਿਰ ਅੱਗੇ ਕੋਈ 20 22 21 22 ਕਿਲੋਮੀਟਰ ਦੀ ਦੂਰੀ ਅੱਗੇ ਫਿਰੋਜ਼ਪੁਰ ਸ਼ਹਿਰ ਦੀ ਆ। ਤੇ ਗੱਲਬਾਤ ਆਪਾਂ ਭਾਜੀ ਹਰਜਿੰਦਰ ਸਿੰਘ ਦੇ ਨਾਲ ਕਰਨੀ ਆ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਦੋਸਤੋ ਸਾਂਝੀ ਕਰ ਦਿਆਂਗੇ। ਤੇ ਉਹਨਾਂ ਦੇ ਦੱਸਣ ਮੁਤਾਬਕ ਆ ਦੋਸਤੋ ਵੀ ਇਹ ਜਿਹੜੀ ਆ ਕੱਟੀ ਬਿਲਕੁਲ ਹੱਥੀਂ ਆ, ਅਸੀਂ ਪਾਲੀ ਆ। ਇਹ ਮੱਝ ਦੇ ਮਗਰ ਆਈ ਸੀਗੀ। ਮੱਝ ਉਹਨਾਂ ਨੇ ਇੱਕ ਪਰਚੇਜ ਕੀਤੀ ਸੀਗੀ niliravi ਦੀ, ਉਹ ਮੱਝ ਦੇ ਮਗਰ ਇਹ ਕੱਟੀ ਆਈ ਆ। ਬਾਕੀ ਪੂਰੀ ਗੱਲਬਾਤ ਆਪਾਂ ਉਹਨਾਂ ਦੀ ਜ਼ਬਾਨੀ ਸੁਣਾਂਗੇ ਵੀ ਕਿੰਨੀ ਏਜ ਆ ਇਸ ਕੱਟੀ ਦੀ, ਕਿੰਨੇ ਸੂਬੇ ਸੂਈ ਆ ਪਹਿਲਾਂ ਤੇ ਹੁਣ ਕਿੰਨਵੇਂ ਸੂਬੇ ਅੱਗੇ ਸੂਣ ਜਾ ਰਹੀ ਆ। ਆਓ ਲੈਂਦੇ ਆ ਡਿਟੇਲ। ਤੇ ਇੱਕ ਦੋਸਤੋ ਤੁਹਾਨੂੰ ਬਿਲਕੁਲ ਅਫਸਰ ਕੱਟੀ ਝੋਟੀ, ਇੱਕ ਝੋਟੀ ਦਿਖਾ ਦਾਂਗੇ। ਅਫਸਰ ਝੋਟੀ ਆ, ਅੱਗੇ AI ਹੋਈ ਆ, ਉਸ ਨੂੰ ਥੋੜੇ ਕੁ ਦਿਨਾਂ ਦੀ ਬਣੀ ਵੀ ਆ, ਪਰ ਅੱਗੇ ਜਿਹੜਾ ਕੋਈ ਵੀਰ ਲੈ ਕੇ ਜਾਊਗਾ ਬੇਸ਼ੱਕ ਤੁਸੀਂ ਖਾਲੀ ਮੰਨ ਕੇ ਉਹਦਾ ਸੌਦਾ ਕਰ ਸਕਦੇ ਜੇ। ਆਓ ਲੈਂਦੇ ਆ ਡਿਟੇਲ ਵੀਰ ਹਰਜਿੰਦਰ ਸਿੰਘ ਤੋਂ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਜਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ ਵੀਰ ਹਰਜਿੰਦਰ ਸਿੰਘ, ਆਪਣੇ ਭੈਣ ਭਰਾਵਾਂ ਨਾਲ ਪੂਰੀ ਜਿਹੜੀ ਜਾਣਕਾਰੀ ਆਪਾਂ ਇਸ ਝੋਟੀ ਦੀ, ਇਸ ਮੱਝ ਦੀ ਆਪਾਂ ਸਾਂਝੀ ਕਰਨੀ ਆ। ਵੀ ਇਹ ਆਪਣੇ ਕੋਲ ਤੁਸੀਂ ਦੱਸਿਆ ਸੀ ਵੀ ਤੁਹਾਡੇ ਦੱਸਣ ਅਨੁਸਾਰ ਆ ਵੀ ਇਹ ਆਪਾਂ ਕੱਟੀ ਮੱਝ ਲਈ ਸੀ ਤੇ ਉਹਦੇ ਮਗਰ ਆਈ ਸੀਗੀ।
ਹਾਂਜੀ।
ਤੇ ਬੜੇ ਸ਼ੌਂਕ ਨਾਲ ਤੁਸੀਂ ਪਾਲੀ ਜੀ।
ਹਾਂਜੀ।
ਤੇ ਸੰਭਾਲ ਵੀ ਤੁਸੀਂ ਬਹੁਤ ਸੋਹਣੀ ਕੀਤੀ ਆ। ਤੇ ਇਹ ਹੁਣ ਦੱਸੋ ਆਪਣੇ ਭੈਣ ਭਰਾਵਾਂ ਨੂੰ ਵੀ ਇਹ ਸੂਆ ਕਿੰਨਵਾਂ ਅੱਗੇ ਸੂਣ ਜਾ ਰਹੀ ਆ?
ਇਹ ਜੀ ਹੁਣ ਤੀਜੇ ਸੂਏ ਸੂਣ ਜਾ ਰਹੀ ਹੈ ਜੀ।
ਠੀਕ ਹੈ ਜੀ।
ਦੋ ਸੂਏ ਮੇਰੇ ਕੋਲੇ ਸੂਈ ਹੈ ਜੀ।
ਠੀਕ ਆ।
ਦੋ ਇਹਨੇ ਕੱਟੀਆਂ ਦਿੱਤੀਆਂ ਜੀ।
ਅੱਛਾ ਜੀ।
ਇੱਕ ਤਾਂ niliravi ਦੀ ਦਿੱਤੀ ਇਹਨੇ ਜੀ।
ਅੱਛਾ ਜੀ।
ਇੱਕ ਅਸੀਂ ਟੀਕਾ ਭਰਾਇਆ ਸੀ ਮੋਹਰਾ ਨਸਲ ਦਾ ਜੀ।
ਅੱਛਾ ਜੀ।
ਉਹ ਮੋਹਰਾ ਨਸਲ ਦੀ ਦਿੱਤੀ ਹੈ ਕੱਟੀ, ਉਹ ਵੀ ਆ ਤੁਹਾਡੇ ਸਾਹਮਣੇ ਹੈ ਜੀ।
ਠੀਕ ਹੈ ਜੀ।
ਤੇ ਮੇਰੇ ਕੋਲੇ ਇਹਨੇ ਦੁੱਧ 16 ਕਿੱਲੋ ਦਿੱਤਾ ਜੀ।
ਅੱਛਾ ਜੀ। ਇੱਕ ਹਰਜਿੰਦਰ ਭਾਈ ਇਹ ਵੀ ਜ਼ਰੂਰ ਗੱਲ ਮੈਂ ਦੱਸਣੋਂ ਰਹਿ ਗਿਆ, ਨੀਲੀ ਦਾ ਹੈਗੀ ਇਹ ਮੱਝ, ਤੇ ਨਾਲ ਇੱਕ ਹੋਰ ਇਹਦੇ 'ਚ ਜਿਹੜੀ ਇੱਕ ਵਿਲੱਖਣਤਾ ਇਹ ਹੈਗੀ ਆ ਵੀ ਦੂਜੀਆਂ ਝੋਟੀਆਂ ਮੱਝਾਂ ਨਾਲੋਂ ਵਿਲੱਖਣ ਆ, ਉਹ ਤਾਂ ਹੈਗੀ ਆ ਵੀ ਇਹ ਦੋ ਥਣੀ ਆ।
ਹਾਂਜੀ। ਦੋ ਥਣੀ ਹੈ।
ਠੀਕ ਆ, ਜਮਾਂਦਰੂ ਦੋ ਥਣੀ ਆ।
ਹਾਂਜੀ।
ਤੇ ਤੁਸੀਂ ਇਹ ਵੀ ਦੱਸਿਆ ਸੀ ਵੀ ਜਦੋਂ ਪਰਚੇਜ ਕੀਤੀ ਆ, ਮੱਝ ਖਰੀਦਣ ਗਏ ਸੀ, ਤੇ ਜਦੋਂ ਕਿਤੇ ਕੱਟੀ ਦੇਖੀ ਤੇ ਮਨ ਇੰਨਾ ਕੁ ਜ਼ਿਆਦਾ ਆ ਗਿਆ ਇਹਦੇ ਉੱਤੇ ਵੀ ਯਾਰ ਛੱਡ ਕੇ ਨਹੀਂ ਜਾਣੀ, ਪੈਸੇ ਜਿੰਨੇ ਵੀ ਆ ਤੁਸੀਂ 1 ਰੁਪਈਆ ਨਹੀਂ ਘੱਟ ਕੀਤਾ।
ਨਹੀਂ ਕੀਤਾ ਜੀ।
ਇਹੋ ਗੱਲ ਦੱਸੀ ਹੈ ਤੁਸੀਂ।
ਪੜਾਣੇ ਵੀ ਖਰੀਦੀ ਸੀਗੀ ਜੀ ਇਹ।
ਅੱਛਾ ਜੀ। ਵੀ ਜਿੰਨੇ ਮੁੱਲ ਸਰਦਾਰਾਂ ਨੇ ਉਹਨਾਂ ਨੇ ਮੰਗਿਆ ਤੇ ਤੁਸੀਂ ਆਖਿਆ ਵੀ ਆਹ ਚੱਕੋ 500 ਰੁਪਈਆ ਬਿਆਨਾ ਸਾਈ ਕੱਢੀ ਤੇ ਦੇਤੀ, ਤੇ ਉਹਦੇ ਚੋਂ ਤੁਸੀਂ ਇਹ ਨਹੀਂ ਆਖਿਆ ਵੀ ਛੋਟ ਵੀ ਕਰਦੇ।
ਹਾਂਜੀ। ਹਾਂਜੀ। ਨਹੀਂ ਆਖਿਆ ਜੀ।
ਠੀਕ ਆ। ਹਾਲਾਂਕਿ ਜਦੋਂ ਤੁਸੀਂ ਦੱਸਿਆ ਵੀ ਇਹ ਮੱਝ ਮੈਂ ਕਿਉਂ ਖਰੀਦਣ ਲੱਗਾ, ਵੀ ਉਹਦੇ ਮਗਰ ਇੱਕ ਕੱਟੀ ਆ ਦੋ ਥਣੀ, ਤੇ ਤੁਸੀਂ ਦੱਸਿਆ ਸੀ ਵੀ ਉਹ ਕੁਝ ਬੰਦੇ ਨਾ ਨੁੱਕਰ ਵੀ ਕਰਨ ਲੱਗ ਪਏ ਸੀਗੇ।
ਹਾਂਜੀ।
ਚਲੋ ਵਿੱਚ ਮੋਹਤਬਰ ਬੰਦੇ ਪਏ, ਉਹਨਾਂ ਆਖਿਆ ਵੀ ਕੋਈ ਸਾਈ ਬਿਆਨਾ ਭਾਈ ਕੋਈ ਜ਼ਬਾਨ ਹੁੰਦੀ ਆ, ਜੇ ਤੁਸੀਂ ਕਰ ਲਈ ਤੇ ਭਾਈ ਹੁਣ ਦੇਣੀ ਪੈਣੀ ਆ।
ਕਰਨ ਲੱਗ ਪਏ ਸੀਗੇ। ਹਾਂਜੀ। ਹਾਂਜੀ।
ਲਓ ਵੀ ਦੋਸਤੋ, ਇਹ ਮੱਝ ਜਿਹੜੀ ਇਹ ਝੋਟੀ ਦੀ ਆਪਾਂ ਗੱਲ ਕਰਦੇ ਪਏ ਆ, ਜਿੱਥੋਂ ਲਈ ਖਰੀਦੀ ਆ, ਪੜਾਣੇ ਪਿੰਡ ਚੋਂ ਖਰੀਦੀ ਆ। ਵੀਰ ਹਰਜਿੰਦਰ ਹੋਣਾ ਦਾ ਵੀ ਜਿਹੜਾ ਪੁਰਾਣਾ ਪਿੰਡ ਪੜਾਣਾ ਹੀ ਆ, ਉੱਥੋਂ ਬਾਅਦ ਵਿਰਕਾਂ ਲਈ ਆਏ ਆ। ਤੇ ਇਹ ਮੱਝ ਜਿਹੜੀ ਇਸ ਝੋਟੀ ਦੀ ਮਾਂ ਸੀਗੀ, ਉਹਦਾ ਸੌਦਾ ਕੀਤਾ ਸੀ ਤੇ ਉਹਨਾਂ ਸਰਦਾਰਾਂ ਨੇ ਕਹਿਤਾ ਸੀ ਵੀ ਜਿੰਨੇ ਦੀ ਤੁਸੀਂ ਸਾਡੇ ਨਾਲ ਸਾਈ ਬਿਆਨਾ ਕੀਤਾ, ਜੇ ਜਿੰਨੇ ਪੈਸੇ ਆ, ਇਹ ਕੱਟੀ ਸਾਨੂੰ ਇਹ ਦੋ ਥਣੀ ਛੱਡ ਦਿਓ ਤੇ ਮੱਝ ਆਪਦੀ ਲੈ ਜਾਓ, ਮੱਝ ਬੇਸ਼ੱਕ ਲੈ ਜਾਓ, ਠੀਕ ਹੈ ਜੀ, ਮਾਂ ਜਿਹੜੀ ਉਹ ਲੈ ਜਾਓ ਤੁਸੀਂ, ਇਹ ਕੱਟੀ ਸਾਨੂੰ ਛੱਡ ਦਿਓ, ਠੀਕ ਆ। ਤੇ ਇੱਕ ਵੱਖਰੀ ਜੀ ਗੱਲ ਆ ਦੋਸਤੋ, ਉਹ ਕਹਿੰਦੇ ਨਾ ਵੀ ਕੋਈ ਸ਼ੌਂਕ ਦਾ ਜਿਹੜਾ ਮੁੱਲ ਨਹੀਂ ਹੁੰਦਾਗਾ, ਤੇ ਜਿਹੜਾ ਅੱਗੋਂ ਕੋਈ ਵੀਰ ਖਰੀਦੂਗਾ ਉਹ ਵੀ ਕੋਈ ਸ਼ੌਂਕੀ ਵੀਰ ਹੀ ਆਊਗਾ, ਠੀਕ ਆ ਜੀ। ਤੇ ਪੈਸੇ ਬੇਸ਼ੱਕ ਦੋਸਤੋ ਚੀਜ਼ ਤੇ ਕਈ ਵਾਰਾਂ ਸ਼ੌਂਕ ਦੇ ਨਾਲ ਪੈਸੇ ਲੱਗਦੇ ਆ, ਕਈ ਵਾਰਾਂ ਚੀਜ਼ ਪੈਸਾ ਹੱਥ ਵਿੱਚ ਹੋਵੇ ਤੇ ਕਈ ਵਾਰਾਂ ਚੀਜ਼ ਨਹੀਂ ਉਹੋ ਜਿਹੀ ਥਿਆਉਂਦੀ ਕਿ ਜੇ ਆਪਾਂ ਲੱਭੀਏ ਤੇ ਲੱਭਣ ਤੁਰ ਪਈਏ, ਇਹ ਤਾਂ ਕੋਈ ਕਿਸਮਤ ਨੂੰ ਆ। ਤੇ ਭਾਜੀ ਹਰਜਿੰਦਰ ਸਿੰਘ ਉਹਨਾਂ ਦੱਸਿਆ ਕੋਈ ਪਰਿਵਾਰਕ ਜਾਂ ਕੋਈ ਕੰਮਕਾਰ, ਕੋਈ 100 ਲੋੜਾਂ ਪੈ ਜਾਂਦੀਆਂ ਨੇ ਪਰਿਵਾਰਾਂ ਦੇ ਵਿੱਚ, ਤੇ ਉਸ ਕਰਕੇ ਜਿਹੜੀ ਕਈ ਵਾਰ ਚੀਜ਼ ਸੇਲ ਕਰਨ ਦਾ ਮਨ ਬਣਾ ਲੈਂਦਾ ਬੰਦਾ। ਬਾਕੀ ਕਦੇ ਵੀ ਇਹਨੂੰ ਸੋਚਣ ਦਾ ਵਿਚਾਰ ਨਹੀਂ ਸੀ ਬਣਾਇਆ, ਕਿਉਂਕਿ ਤਿੰਨ ਸੂਏ, ਇਹ ਤੀਜਾ ਸੂਆ ਸੂਣੀ ਆ, ਦੋ ਸੂਏ ਇਸ ਝੋਟੀ ਤੋਂ ਪਹਿਲਾਂ ਲਏ ਆ। ਬੇਸ਼ੱਕ ਡਾਕਟਰ ਸਾਹਿਬਾਨ ਨੇ ਜਿਹੜੀ AI ਆ ਉਹ ਪਹਿਲਾਂ ਇੱਕ ਮੋਹਰਾ ਸੀਮਨ ਦੀ ਕਰ ਦਿੱਤੀ ਹੈ ਤੇ ਇੱਕ ਮੋਹਰਾ ਦੀ ਝੋਟੀ ਆਈ ਆ ਤੇ ਇੱਕ niliravi ਦੀ ਝੋਟੀ ਸੀਗੀ, ਠੀਕ ਆ, ਪਹਿਲੇ ਸੂਏ ਦਿੱਤੀ ਇਹਨੇ, ਹੁਣ ਤੀਜਾ ਸੂਆ ਇਹਨੇ ਸੂਣਾ। ਤੇ ਹੁਣ ਭਾਜੀ ਹਰਜਿੰਦਰ ਇਹ ਗੱਭਣ ਕਿਹੜੇ ਸੀਮਨ ਤੋਂ, ਭਾਵੇਂ niliravi ਤੋਂ ਜਾਂ ਫਿਰ ਮੋਹਰਾ ਤੋਂ ਕਰਵਾਤੀ?
niliravi ਤੋਂ ਆ ਜੀ।
niliravi ਤੋਂ, ਠੀਕ ਆ ਜੀ।
ਹਾਂਜੀ।
ਤੇ ਕਈ ਨਾ ਇੱਥੇ ਡਾਕਟਰ ਆਉਂਦੇ ਆ ਤੇ niliravi ਦੀ ਮੱਝ ਝੋਟੀ ਵੇਖ ਕੇ ਉਹਨਾਂ ਕਦੀ ਸਲਾਹ ਦੇ ਦਿੰਦੇ ਆ ਵੀ ਹਾਂ niliravi ਦਾ ਸੀਮਨ ਹੀ ਭਰਾਓ,
ਨਹੀਂ, ਮੈਨੂੰ niliravi ਦਾ ਹੀ ਉਹਨਾਂ ਨੇ ਕਿਹਾ ਸੀਗਾ ਜੀ।
ਹਨਾ, ਕਿਉਂਕਿ ਨੀਲੀ ਦੀ ਆਪ ਏ, ਤੇ ਜੇ niliravi ਦੇ ਬੱਚੇ ਚਲੋ ਗਾਂਹ ਦੀ ਗਾਂਹ ਆਉਣ ਤੇ ਮੈਨੂੰ ਲੱਗਦਾ ਸੋਨੇ ਦੇ ਸੁਭਾਗੇ ਆ।
ਹਾਂਜੀ।
ਬਾਕੀ ਆਪ ਦੋਲਾ ਇੱਕ ਤੁਸੀਂ ਜਿਹੜੀ ਪਹਿਲੇ ਸੂਏ ਜਾਂ ਦੂਜੇ ਸੂਏ ਤੁਹਾਡੇ ਕੋਲੋਂ ਮੋਹਰਾ ਦੀ ਝੋਟੀ ਆ ਗਈ ਆ, ਉਹ ਕਿੰਨੇ ਥਣੀ ਆ?
ਹਾਂਜੀ। ਉਹ ਤਿੰਨ ਥਣੀ ਹੈ ਜੀ।
ਉਹ ਤਿੰਨ ਥਣੀ ਆ।
ਜਿਹੜੀ ਇਹ ਉਹ ਦੋਲੜ ਸੀਗੀ ਜੀ।
ਉਹ ਦੋਲੜ ਸੀ, ਉਹ ਨੀਲੀ ਦੀ ਸੀਗੀ, ਉਹ ਪਹਿਲੇ ਸੂਬੇ ਦੀ ਬੱਚੀ ਜਿਹੜੀ ਉਹ ਲੈ ਕੇ ਗਏ ਨੇ।
ਹਾਂਜੀ, ਉਹ ਨੀਲੀ ਦੀ। ਹਾਂਜੀ।
ਠੀਕ ਆ ਜੀ। ਲਓ ਵੀ ਭਰਾਵੋ, ਇੱਕ ਵਿਲੱਖਣ ਜੀ ਕਹਾਣੀ ਆ ਇਸ ਮੱਝ, ਇਸ ਝੋਟੀ ਦੇ ਪਿੱਛੇ।
ਬੜੇ ਪ੍ਰੇਮ ਨਾਲ, ਬੜੇ ਪਿਆਰ ਨਾਲ, ਬੜੇ ਮਨ ਚਿੱਤ ਲਾ ਕੇ ਜਿਹੜਾ ਪਸ਼ੂ ਦੋਸਤੋ ਸਾਂਭਿਆ। ਤੇ ਬਾਕੀ ਨਸਲ ਵਸਲ ਵੀ ਪੂਰੀ ਆ, ਕਰੈਕਟਰ ਮਾਰਕਿੰਗ ਵੀ ਤੁਸੀਂ ਆ ਦੇਖ ਲਓ। ਤੇ ਇੱਕ ਵਿਲੱਖਣ ਗੱਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸਤੀ ਹੈ ਵੀ ਦੁੱਲੜ ਆ। ਸੋ ਦੁੱਲੜ ਝੋਟੀਆਂ ਜਿਹੜੇ ਮੱਝਾਂ ਝੋਟੀਆਂ ਵੀਰ ਜਿਹੜੇ ਪਾਰਖੂ ਬੰਦੇ ਉਹਨਾਂ ਨੂੰ ਪਤਾ ਵੀ ਦੁੱਲੜ, ਚਲੋ ਨਾਲ ਪਸ਼ੂ ਤਾਂ ਸਾਰੇ ਕਰਮਾਂ ਵਾਲੇ ਹੁੰਦੇ ਆ, ਪਰ ਥੋੜੀ ਚੰਗਿਆਈ ਹੁੰਦੀ ਆ ਵੀ ਦੁੱਲੜ ਪਸ਼ੂ ਖਰੀਦੀਏ। ਕਿਸੇ ਵੀਰਾਂ ਦੇ ਸ਼ੌਂਕ ਹੁੰਦੇ ਆ, ਮਨਾਂ ਦੇ ਵਿਚਾਰ ਹੁੰਦੇ ਵੀ ਦੁੱਲ ਕਿਤੇ ਮੱਝ ਝੋਟੀ ਮਿਲੇ ਤੇ ਜ਼ਰੂਰ ਖਰੀਦੀਏ, ਠੀਕ ਆ। ਤੇ ਬਾਕੀ ਮਾਰਕਿੰਗ ਤੁਸੀਂ ਵੇਖ ਸਕਦੇ ਦੋਸਤੋ, ਮੱਥਾ ਬੱਲਾ, ਬੱਗੀ ਨਾਸ, ਅੱਖਾਂ ਦੇ ਵਿੱਚ ਮਾਰਕਿੰਗ ਤੁਸੀਂ ਵੇਖੋਗੇ ਬਿਲਕੁਲ ਬਿੱਲੀਆਂ ਅੱਖਾਂ ਨੇ। ਤੇ ਅਗਲੇ ਪੈਰਾਂ ਤੇ ਜਵਾਬ ਆ, ਮਗਰਲੇ ਪੈਰ ਕੋਈ ਡੇਢ ਡੇਢ ਗਿੱਠ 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 ਜਿਹੜੇ ਮਗਰਲੇ ਪੈਰ ਧੋਤੇ ਆ।
ਅਗਲੀਆਂ 'ਚ ਵੀ ਹੈ।
ਠੀਕ ਆ ਜੀ, ਅਗਲੇ ਪੈਰਾਂ ਤੇ ਤੇ ਬਿਲਕੁਲ ਝਾਲਰ ਦੇ ਉੱਪਰ ਨਿਸ਼ਾਨ। ਪਿਛਲੇ ਜਿਹੜੇ ਦੋ ਥਣ ਆ ਦੋਸਤੋ, ਦੁੱਲੜ ਇਹ ਝੋਟੀ ਆ। ਤੇ ਵੀਰ ਹਰਜਿੰਦਰ, ਪਿਛਲੇ ਸੂਬਿਆਂ ਦਾ ਦੁੱਧ ਰਿਕਾਰਡ ਕੀ ਸੀ ਇਹਦਾ?
ਇਹਦਾ ਪਹਿਲੇ ਸੂਏ ਦਾ ਰਿਕਾਰਡ ਸੀਗਾ ਜੀ 12 ਕਿਲੋ ਦਾ।
12 ਕਿਲੋ।
ਹਾਂਜੀ।
ਠੀਕ ਆ, ਤੇ ਦੂਜੇ ਸੂਬੇ ਕਿੰਨਾ?
ਦੂਜੇ ਸੂਏ ਦਾ ਜੀ ਇਹਦਾ 16 ਕਿਲੋ ਦੁੱਧ ਚੋਇਆ ਜੀ।
ਠੀਕ ਹੈ ਜੀ। ਹਰਜਿੰਦਰ ਵੀਰ, ਇੱਕ ਚਲੋ ਆਪਾਂ ਤਾਂ ਅਸਲੀਅਤ ਦੱਸਣੀ ਆ ਭੈਣ ਭਰਾਵਾਂ ਨੂੰ ਵੀ ਨਾਰਮਲ 16 ਲੀਟਰ ਬਹੁਤ ਦੁੱਧ ਹੁੰਦਾ, ਵੀ ਇਹਨੇ ਕਰਮਾਂ ਵਾਲੀ ਨੇ ਚਵਾਇਆ ਸੀਗਾ ਫੁੱਲ।
ਹਾਂਜੀ। ਹਾਂਜੀ, ਚਵਾਇਆ ਜੀ।
ਠੀਕ ਹੈ ਜੀ। ਤੇ ਹੁਣ ਵੀ ਚਲੋ ਚੰਗੀ ਆਸ ਕਰਦੇ ਹਾਂ ਆਪਾਂ।
ਚੰਗੀ ਆਸ ਇਹ ਹੈ ਜੀ, ਸਾਡੇ ਵੱਲੋਂ ਭਾਵੇਂ ਕੋਈ ਸੂਈ ਤੋਂ ਵੀ ਲਿਜਾ ਸਕਦਾ, ਪਰ ਜੇ ਕੱਟੀ ਇਹਨੇ ਦੇਤੀ ਫਿਰ ਸਾਡਾ ਮਨ ਬਦਲ ਜਾਣਾ ਜੀ, ਆਹੀ ਗੱਲ ਹੈ।
ਹਾਂ, ਤੁਹਾਨੂੰ ਇਹ ਨਾ ਗੱਲਬਾਤ ਵੀ ਪਹਿਲੇ ਸੂਬਿਆਂ ਦੇ ਵਿੱਚ ਵੀ ਦੋ ਥਣੀ ਆ ਗਈ ਤੇ ਫਿਰ ਦੂਜੇ ਸੂਬੇ 'ਚ ਤਿੰਨ ਥਣੀ ਆ ਗਈ।
ਹਾਂ। ਹਾਂਜੀ।
ਤੁਹਾਨੂੰ ਹੁਣ ਫੇਰ ਆ ਵੀ ਚਲੋ ਕੱਟੀ ਜਾਵੇ ਚਾਹੇ ਕੱਟਾ, ਉਹ ਤਾਂ ਪਤਾ ਨਹੀਂ ਹੁਣ।
ਹਾਂਜੀ, ਉਹ ਤਾਂ ਮਹਾਰਾਜ ਦੀ ਦਾਤ ਹੈ ਜੀ।
ਚਲੋ ਜੇ ਦਾਤ ਆ, ਪਰ ਜੇ ਕੱਟੀ ਆ ਗਈ ਤੁਹਾਡਾ ਮਨ ਦੇ ਵੀ ਬੇਈਮਾਨ ਹੋ ਜਾਊਗਾ ਜੇ ਕੱਟੀ ਆ ਗਈ ਤੇ ਫਿਰ ਦੋਲੜ ਆ ਗਈ।
ਹਾਂਜੀ। ਹਾਂਜੀ।
ਤੇ ਅੱਗੇ ਦੋਸਤੋ ਬਿਲਕੁਲ ਧੰਨੇ ਸ਼ਹੀਦ ਪਿੰਡ ਤੋਂ ਜਿਹੜੇ ਆਪਣੇ ਬਾਬਰ 1 ਆ, ਬਾਬਰ 2, ਬਾਬਰ 1 ਦਾ ਮੈਨੂੰ ਲੱਗਦਾ ਸੀਮਨ ਰਖਾਇਆ ਇਹਨੂੰ ਹੁਣ, ਹਨਾ?
ਹਾਂਜੀ ਹਾਂਜੀ।
ਠੀਕ ਆ, ਤੇ ਜੇ ਕੱਟੀ ਆ ਗਈ ਤੇ ਦੋਲ ਆ ਗਈ ਤੇ ਫਿਰ ਤੁਸੀਂ ਦੱਸਿਆ ਸੀ ਵੀ ਯਾਰ ਸਾਡਾ ਮਨ ਫਿਰ ਦੋ ਚਿੱਤ ਹੋ ਜਾਣਾ, ਫਿਰ ਅਸੀਂ ਹੋ ਸਕਦਾ ਵੀ ਨਾ ਦਈਏ, ਭਾਵੇਂ ਦੁੱਧ ਬੇਸ਼ੱਕ ਕਿਸੇ ਵੀਰ ਨੂੰ ਚਵਾ ਦਾਂਗੇ ਉਹਨਾਂ, ਤੇ ਫਿਰ ਹੋ ਸਕਦਾ ਵੀ ਅਸੀਂ ਨਾ ਦਈਏ।
ਹਾਂਜੀ। ਹਾਂਜੀ।
ਲਓ ਵੀ ਦੋਸਤੋ, ਇਹ ਝੋਟੀ ਆ, ਆਪਾਂ ਤੁਹਾਨੂੰ ਤਸੱਲੀ ਨਾਲ ਇਹਨੂੰ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ, ਥਣ ਚੈੱਕ ਕਰਾ ਦਿੰਨੇ ਆ। ਤੇ ਦਿਨ ਹਜੇ ਤਕਰੀਬਨ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਲੈ ਜਾਊਗੀ?
ਇਹ ਦਿਨ 15 ਲੈ ਜੂਗੀ ਜੀ।
15 ਕੁ ਦਿਨ।
ਹਾਂਜੀ।
ਠੀਕ ਆ ਹਰਜਿੰਦਰ ਭਾਈ, ਖੋਲ ਕੇ ਤੋੜ ਕੇ ਦਿਖਾਈਏ। ਆ ਜਾ। ਲਓ ਵੀ ਦੋਸਤੋ, ਕਰੋ ਦਰਸ਼ਨ, ਬਾਕੀ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ। ਤੇ ਹਵਾਨੇ ਲੇਵੇ ਤੇ ਵੀ ਨਿਸ਼ਾਨ ਪ੍ਰੋਪਰ ਆ, ਹਜੇ ਦਿਨ ਹਜੇ ਲੈ ਜਾਊਗੀ। ਠੀਕ ਆ ਜੀ, ਆਹ ਵੇਖੋ, ਆਹ ਲੈ, ਆਹ ਦੇਖੋ ਜੀ, ਲੈ ਆਓ ਜੀ, ਲੈ ਆਓ।
ਰਾਣਾ।
ਸੋ ਹਾਈਟ ਕੱਦ ਨਾਰਮਲੀ ਦੋਸਤੋ ਜਿਹੜੀਆਂ ਆਪਾਂ niliravi ਦੀਆਂ ਮੱਝਾਂ ਦੇਖਦੇ ਆ, ਹਾਈਟ ਕੱਦ ਉਸੇ ਦੇ ਵਿੱਚ ਹੀ ਆ, ਠੀਕ ਆ। ਤੇ ਬਾਕੀ ਥਣ ਥੁਣ ਦੀ ਜਿਹੜੀ ਤੁਸੀਂ ਆ ਕੁਆਲਿਟੀ ਵੇਖ ਕੇ ਚੈੱਕ ਕਰੋ, ਠੀਕ ਆ। ਬਾਕੀ ਲਾਏ ਪਈ ਆ, ਵੇਖਦੇ ਆ ਦੋਸਤੋ ਕਿੰਨਾ ਕੁ ਬਣਾਉਂਦੀ ਆ ਕਰਮਾਂ ਵਾਲੀ। ਹੋਰ ਆਉਣ ਵਾਲੇ ਦਿਨ ਜੇਕਰ ਲੈ ਜੇ ਕੋਈ 4 ਲੈ ਜੇ, 5 ਲੈ ਜੇ, ਹਫਤਾ ਲੈ ਜੇ, ਉਹ ਬਿਲਕੁਲ ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿੰਨਾ ਕੁ ਲਾਏ ਬਣਾਏ ਹੋਰ ਪੈਂਦੀ ਆ, ਠੀਕ ਆ। ਸੋ ਆਹ ਥਣ ਵੇਖੋ ਤੁਸੀਂ, ਆਹ ਦੇਖੋ ਜੀ, ਆਹ ਕਰੋ ਚੈੱਕ। ਸੋ ਅੱਗੇ ਜਿਹੜਾ ਕੋਈ ਸ਼ੌਂਕੀ ਵੀਰ ਦੋਸਤੋ ਆਉਂਦਾ ਹੈ, ਤੁਸੀਂ ਬੇਸ਼ੱਕ ਆਣ ਕੇ ਵੇਖੋ, ਆਣ ਕੇ ਵੇਖੋ, ਆਪਣੀ ਨਰਖ ਪਰਖ ਕਰੋ, ਤਸੱਲੀ ਕਰੋ, ਤਿੱਪ ਕੇ ਤਸੱਲੀ ਕਰੋ, ਠੀਕ ਆ।
ਡਾਕਟਰ ਨਹੀਂ ਗਾ।
ਕਿਉਂਕਿ ਮੱਝ ਜਿਹੜੀ ਦੋਸਤੋ ਇਹ ਗੱਭਣ ਆ, ਜੇਕਰ ਸੂ ਪੈਂਦੀ ਆ ਉਸ ਤੋਂ ਬਾਅਦ ਵੀ ਤੁਸੀਂ ਕੋਈ ਵੀਰ ਖਰੀਦਣਾ ਚਾਹੁੰਦਾ ਤੇ ਜ਼ਰੂਰ ਆਣ ਕੇ ਤੁਸੀਂ ਬਿਲਕੁਲ ਤਸੱਲੀ ਕਰ ਸਕਦੇ ਜੇ, ਚੋ ਕੇ ਵਰਾ ਕੇ ਵੇਖ ਸਕਦੇ ਜੇ। ਪਹਿਲਾਂ ਕੋਈ ਵੀਰ ਖਰੀਦਣ ਦਾ ਚਾਹਵਾਨ ਆ ਤੇ ਪਹਿਲਾਂ ਵੀ ਤੁਸੀਂ ਹੱਥ ਪਾ ਸਕਦੇ ਜੇ, ਠੀਕ ਆ ਜੀ। ਸੇਲ ਦੇ ਲਈ ਅਵੇਲੇਬਲ ਆ ਤੇ ਜ਼ਰੂਰ। ਤੇ ਹਰਜਿੰਦਰ ਭਾਈ ਦਾ ਮੁੱਲ ਕਿੱਦਾਂ ਕਰਨਾ?
ਮੁੱਲ ਦਾ ਜੀ ਮੌਕੇ ਤੇ ਜੋ ਵੀ ਮਾਣ ਤਾਣ ਸਾਡੇ ਤੋਂ ਹੋਇਆ ਅਸੀਂ ਕਰਾਂਗੇ ਜੀ।
ਅੱਛਾ ਜੀ, ਨਹੀਂ ਸਾਹਮਣੇ ਭੈਣ ਭਰਾਵਾਂ ਨੂੰ ਦੱਸੋਗੇ ਜਾਂ ਫੋਨ ਤੇ ਆਂਦੇ ਪਏ ਸੀ ਤੁਸੀਂ?
ਫੋਨ ਤੇ ਦੱਸਾਂਗੇ ਜੀ।
ਫੋਨ ਤੇ ਆ, ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ ਫੋਨ ਤੇ ਮੁੱਲ ਹੋਊਗਾ, ਜਿਹੜਾ ਕੋਈ ਵੀਰ ਚਾਹਵਾਨ ਖਰੀਦਦਾਰ ਆਉਂਦਾ ਤੇ ਤੁਸੀਂ ਜ਼ਰੂਰ ਸੰਪਰਕ ਕਰ ਲਿਓ, ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਪਏ ਆ ਤੇ ਜ਼ਰੂਰ ਤੁਸੀਂ ਫੋਨ ਕਰਕੇ ਰੇਟ ਭਾਅ ਪੜਤਾ ਪੁੱਛ ਸਕਦੇ ਜੇ। ਇਸ ਤੋਂ ਬਾਅਦ ਆਪਣੇ ਕੋਲ ਵੀਰ ਹਰਜਿੰਦਰ ਆ ਗਈ ਝੋਟੀ, ਤੇ ਇਹਦੀ ਉਮਰ ਵੈਸੇ ਦੱਸ ਦਿਓ ਕਿੰਨੀ ਕੁ ਹੈਗੀ ਆ?
ਹਾਂਜੀ। ਇਹਦੀ ਉਮਰ ਜੀ 3 ਤੋਂ ਘੱਟ ਤੇ 2.5 ਤੋਂ ਵੱਧ ਆ ਜੀ, ਵਿਚਾਲੇ ਜੇ।
ਹਾਂ ਠੀਕ ਹੈ ਜੀ। ਮਤਲਬ ਕਿ ਢਾਈਆਂ ਪੌਣੇ ਤਿੰਨ ਕੁ ਸਾਲ ਦੇ ਏੜ ਗੇੜ।
ਹਾਂ,
ਤੇ ਇਹ ਹੁਣ ਅੱਗੇ ਬਣੀ ਵੀ ਆ,
ਇਹ ਬਣੀ ਨੂੰ ਹੋ ਗਿਆ ਜੀ ਮਹੀਨਾ।
ਮਹੀਨਾ ਹੋ ਗਿਆ।
ਹਾਂਜੀ ਹਾਂਜੀ।
AI ਕਰਵਾਈ ਆ ਡਾਕਟਰ ਤੋਂ? AI ਕਰਵਾਈ ਕਿ ਮਾਲੀ ਤੋਂ ਜੰਪ ਕਰਵਾਈ ਸੀ?
ਨਹੀਂ, ਡਾਕਟਰ ਤੋਂ ਜੀ।
AI ਕਰਵਾਈ ਆ, ਠੀਕ ਹੈ।
ਹਾਂਜੀ।
ਤੇ ਆਪ ਕੋਈ ਦੀ ਮਦਰ ਮੁਦਰ ਆਪਣੇ ਕੋਲ ਸੀ ਜਾਂ ਵੇਚਤੀ ਆ?
ਵੇਚਤੀ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਇਹ ਕਿੱਥੋਂ ਕੁ ਤੱਕ ਦੇ ਦਾਂਗੇ ਆਪਾਂ ਜੇ ਕੋਈ ਭੈਣ ਭਰਾ ਆਪਣਾ ਸੱਜਣ ਆਉਂਦਾ ਝੋਟੀ ਦਾ?
ਇਹ 25,000 ਰੁਪਈਏ ਤੱਕ ਦੇ ਦਿਆਂਗੇ ਜੀ।
25,000।
ਹਾਂਜੀ।
ਲਓ ਵੀ ਦੋਸਤੋ 25,000 ਦੀ ਜਿਹੜੀ ਇਹ ਤੁਹਾਨੂੰ ਝੋਟੀ ਮਿਲ ਜੂਗੀ। ਝੋਟੀ ਤੁਸੀਂ ਵੇਖੋ ਤੇ ਚੰਗੀ ਆ, ਰਾਜੀ ਆ, ਗੁੰਦੀ ਆ ਪੂਰੀ ਜਿਹੜੀ ਦੋਸਤੋ, ਵਜਨ ਵੱਟਾ ਪੂਰਾ ਝੋਟੀ ਦਾ।
ਖੋਲਾਂ ਮੈਂ ਇਹਨੂੰ?
ਹਾਂ, ਥੋੜ੍ਹਾ ਖੋਲ ਕੇ ਤੋੜ ਕੇ ਦਿਖਾ ਦਈਏ। ਸਿੰਗੀ ਸੁੰਗੀ ਵੀ ਜਿਹੜੀ ਦੋਸਤੋ ਸੋਹਣੀ ਆ, ਗੁਲਾਈ ਦੇ ਵਿੱਚ ਸਿੰਗ ਆ, ਮੂੰਹ ਮੱਥੇ ਦੀ ਚੰਗੀ ਆ। ਕੋਈ 2.5 ਪੌਣੇ 3 ਕੁ ਸਾਲ ਦੀ ਜਿਹੜੀ ਦੋਸਤੋ ਉਮਰ ਆ ਇਸ ਝੋਟੀ ਦੀ, ਠੀਕ ਆ। ਤੇ ਰਾਜੀ ਵਜਨ ਵਟਾ ਤੁਸੀਂ ਝੋਟੀ ਦਾ ਦੇਖ ਲਓ, ਕੋਈ 25 ਦਿਨ ਮਹੀਨਾ ਮਹੀਨਾ ਕੁ ਦੇ ਏੜ ਗੇੜ ਜਿਹੜਾ ਦੋਸਤੋ AI ਨੂੰ ਹੋ ਗਿਆ ਸਮਾਂ ਕਰਵਾਈ ਨੂੰ। ਤੇ ਅੱਗੇ ਜਿਹੜਾ ਕੋਈ ਵੀਰ ਖਰੀਦੂਗਾ ਦੋਸਤੋ ਤੇ ਅੱਗੇ ਉਹਦੀ ਕਿਸਮਤ ਆ, ਜੇਕਰ ਨਿਕਲ ਆਉਂਦੀ ਹੈ ਤੇ ਵੈਲਨ ਗੋਡਾ ਦੋਸਤੋ ਬਹੁਤ ਵਧੀਆ ਗੱਲ ਆ ਵੀ ਜੇਕਰ ਕਿਸੇ ਵੀਰ ਨੇ ਬਿਲਕੁਲ ਇੰਨੇ ਕੁ ਦੀ ਚੀਜ਼ ਤੁਸੀਂ ਲੈ ਜਾਂਦੇ ਹੋ, ਅੱਗੇ ਨਿਕਲ ਆਵੇ। ਤੇ ਜਿੱਦਾਂ ਕਿ ਦੋਸਤੋ ਮੱਝਾਂ ਦੇ ਝੋਟੀਆਂ ਦੇ ਰੇਟ ਅੱਜ ਆਪਾਂ ਨੂੰ ਪਤਾ ਵੀ ਅਸਮਾਨਾਂ ਨੂੰ ਬੇਸ਼ੱਕ ਛੂਹ ਰਹੇ ਨੇ, ਕਿਉਂਕਿ ਦੋਸਤੋ ਕੱਟੀਆਂ ਝੋਟੀਆਂ ਵੈਸੇ ਚਲੋ ਕੋਈ ਬਹੁਤ ਵੀਰ ਘੱਟ ਸਾਂਭ ਕੇ ਰਾਜੀ ਆ, ਤੇ ਜਦੋਂ ਡਾਇਰੈਕਟ ਆਪਾਂ ਨੂੰ ਬਿਲਕੁਲ ਤਿਆਰ ਹੋਈ ਚੀਜ਼ ਲੈਣੀ ਪੈਂਦੀ ਆ ਤੇ ਚੰਗਾ ਖਾਸਾ ਰੁਪਈਆ ਵੀ ਖਰਚ ਕਰਨਾ ਪੈਂਦਾ। ਤੇ ਇਹ ਹਰਜਿੰਦਰ ਭਾਈ ਚਾਰ ਥਣੀ ਇਹਦੇ ਤੇ?
ਹਾਂਜੀ।
ਠੀਕ ਆ, ਕਿਉਂਕਿ ਤੁਹਾਡੇ ਕੋਲ ਤਾਂ ਰਵਾ ਵੀ ਫਿਰ ਉਸੇ ਝੋਟੀਆਂ ਮੱਝਾਂ ਦੇ ਵਿੱਚੋਂ ਕੋਈ ਤਿੰਨ ਥਣੀ ਆ, ਕੋਈ ਦੋ ਥਣੀ ਆ, ਹਨਾ?
ਸਹੀ ਹੈ ਜੀ।
ਇਸ ਤਰ੍ਹਾਂ ਹੀ ਪਸ਼ੂ ਤੁਰੇ ਆਉਂਦੇ ਗਾਂ ਜਿਹੜੇ ਜਨਰੇਸ਼ਨ ਆ।
ਹਾਂਜੀ।
ਲਓ ਵੀ ਦੋਸਤੋ, 25,000 ਦੀ ਤੁਹਾਨੂੰ ਜਿਹੜੀ ਇਹ ਮਿਲ ਜੂਗੀ, ਚਾਰ ਥਣ ਆ ਝੋਟੀ ਦੇ। ਆਣ ਕੇ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, 25,000 ਦੇ ਵਿੱਚ ਦਿੱਤੀ ਜਾਊਗੀ। ਚੰਗੀ ਸੋਹਣੀ ਆ। ਜਿਹੜੇ ਕੋਈ ਸ਼ੌਂਕੀ ਵੀਰ ਲੱਭ ਰਹੇ ਹੋ ਬਿਲਕੁਲ ਅੱਗੇ ਮੱਝ ਲੈਣ ਬਾਰੇ ਜਾਂ ਝੋਟੀ ਖਰੀਦਣ ਬਾਰੇ, ਤਾਂ ਤੁਸੀਂ ਜ਼ਰੂਰ ਤਿਆਰ ਕਰ ਲਿਓ, ਨਿਕਲ ਆਵੇ ਤਾਂ ਦੋਸਤੋ ਕਿਸਮਤ ਆ। ਤੇ ਹਰਜਿੰਦਰ ਵੀਰ, ਆਪਣੇ ਜਿਹੜੇ ਸੰਪਰਕ ਨੰਬਰ ਨੇ, ਫੋਨ ਨੰਬਰ ਕੀ ਆ ਜੀ?
ਮੇਰਾ ਜੀ 99688 38556 ਨੰਬਰ ਹੈ ਜੀ।
ਹਾਂਜੀ। ਠੀਕ ਹੈ ਜੀ, ਆਪਣੇ ਕੋਲ ਹੀ ਰਹਿੰਦਾ ਨੰਬਰ, ਚੱਲਦਾ ਰਹਿੰਦਾ ਨਾ ਜੀ?
ਹਾਂਜੀ।
ਠੀਕ ਹੈ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਵਿਰਕਾਂ ਵਾਲੀ ਕਰਨੀ ਹੈ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਇਸ ਪਿੰਡ ਨੂੰ। ਆਣ ਕੇ ਘਰੇ ਤੁਸੀਂ ਆਪਣੀ ਨਰਖ ਪਰਖ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਮੱਝ ਝੋਟੀ ਜਿਹੜੀ ਦੋਸਤੋ ਇਹ ਵੀ ਤੁਹਾਨੂੰ ਪਸੰਦ ਆਊਗੀ। ਇੱਕ ਕੌਂਸਰ ਜਿਹੜੀ ਤੁਹਾਨੂੰ ਝੋਟੀ ਦਿਖਾਈ ਆ, ਇਹ ਵੀ ਚੰਗੀ ਆ, ਰੇਟ ਭਾਅ ਪੜਤਾ ਬੜਾ ਜਾਇਜ਼ ਆ, ਜੈਨੂਅਨ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।